ਗੁਰਦੇਵ ਸਿੰਘ ਜੀ, ਬੜੀਆਂ ਅਫਵਾਹਾਂ ਉੱਡਦੀਆਂ ਪਈਆਂ ਨੇ ਹਿਮਾਚਲ ਦੇ ਵਿੱਚ ਐਂਟਰੀ ਬੰਦ ਕਰਤੀ ਹੈ ਜੀ, ਪੰਜਾਬੀਆਂ ਦੀਆਂ ਗੱਡੀਆਂ ਨਹੀਂ ਜਾਣ ਦਿੰਦੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਗੱਡੀਆਂ ਤੇ ਜਾ ਰਹੀਆਂ ਆ, ਲੇਕਿਨ ਇਹ ਗਲਤ ਕਰ ਰਹੇ ਆ ਜਿਹੜੇ ਲੋਕਲ ਬੰਦੇ ਆ ਨਾ, ਲੋਕਾਂ ਨਾਲ ਕੁੱਟਮਾਰ ਕਰ ਰਹੇ ਆ ਜਾਂ ਕਿੱਦਾਂ, ਇਹ ਗਲਤ ਕਰ ਰਹੇ ਆ, ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ।
ਜੀ।
ਹੁਣ ਡੇਲੀ ਦੀ ਪੰਜ ਸੱਤ ਸੌ ਗੱਡੀ ਹਿਮਾਚਲ ਚੋਂ ਆਉਂਦੀ ਹੈ ਵਾਘਾ ਬਾਰਡਰ ਕਰਾਉਣ, ਜੇ ਐਂਡ ਕੇ ਚੋਂ ਆਉਂਦੀ ਹੈ, ਰਾਜਸਥਾਨ ਚੋਂ ਆਉਂਦੀ, ਬੜੇ ਥਾਵਾਂ ਤੋਂ ਆਉਂਦੀ ਹੈ ਪੰਜਾਬ ਦੇ ਵਿੱਚ ਗੋਲਡਨ ਟੈਂਪਲ, ਵਾਘਾ ਬਾਰਡਰ।
ਜੀ। ਜੀ। ਜੀ।
ਤੇ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਨੂੰ ਦੱਸਣ, ਕਿਸੇ ਨੂੰ ਕਦੀ ਪੰਜਾਬ 'ਚੋਂ ਕੋਈ ਦਿੱਕਤ ਨਹੀਂ ਆਈ, ਸਗੋਂ ਆਪਾਂ ਮਦਦ ਕਰਦੇ ਹਾਂ ਹਰ ਕਿਸੇ ਦੀ।
ਜੀ। ਕਿੱਦਾਂ ਦੇਖਦੇ ਹੋ ਕਿ ਹਿਮਾਚਲ ਦੇ ਵਿੱਚ ਕਹਿੰਦੇ ਕਿ ਬੜਾ ਐਂਟਰੀ ਬੰਦ ਕਰਤੀ ਪੰਜਾਬੀਆਂ ਦੀ ਗੱਡੀ ਦੇ?
ਨਹੀਂ ਭਾਜੀ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ, ਐਂਟਰੀ ਬੰਦ ਵਾਲੀ ਕੋਈ ਚੱਕਰ ਨਹੀਂ ਹੈਗਾ।
ਜੀ।
ਮਸਲਾ ਉਹੀ ਚੱਲਣ ਡਿਆ, ਸਾਰਿਆਂ ਨੂੰ ਪਤਾ ਹੈਗਾ ਵਾ, ਆ ਜਿਹੜੇ ਦੋ ਚਾਰ ਕਾਰਨ ਹੋਏ ਆ ਤੇ ਉਹਦੇ ਚੱਕਰ ਦੇ ਵਿੱਚ ਹੀ ਦੁਨੀਆ ਫਿਰ ਪਰੇਸ਼ਾਨ ਹੁੰਦੀ, ਤੁਹਾਨੂੰ ਪਤਾ ਹੀ ਆ।
ਜੀ ਜੀ। ਜੀ। ਗੱਲਾਂ ਬਾਤਾਂ ਹੁੰਦੀਆਂ ਪਈਆਂ ਨੇ, ਐਂਟਰੀ ਬੰਦ ਕਰਤੀ ਹਿਮਾਚਲ 'ਚ, ਤੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਐਂਟਰੀ ਕੋਈ ਨਹੀਂ ਬੰਦ ਹੈਗੀ, ਐਂਟਰੀ ਬਿਲਕੁਲ ਖੁੱਲੀ ਹੈ ਜੀ।
ਜੀ।
ਹੁਣ ਵੀ ਗੱਡੀ ਸ਼ਿਮਲੇ ਤੋਂ ਆ ਰਹੀ ਹੈ ਪੰਜ ਦਿਨ ਕੱਲ ਲਾ ਕੇ।
ਜੀ।
ਮੁਸ਼ਕਲ ਕੋਈ ਨਹੀਂ, ਮੁਸ਼ਕਲ ਸਿਰਫ ਇਹੀ ਆ ਰਹੀ ਹੈ ਜਿਹੜੇ ਲੋਕਲ ਲੋਕ ਨੇ ਨਾ ਹਿਮਾਚਲ ਵਾਲੇ, ਉਹ ਸ਼ਰੇਆਮ ਧੱਕਾ ਕਰ ਰਹੇ ਨੇ।
ਜੀ।
ਤਿੰਨ ਚਾਰ ਵਾਰੀ ਆਪਾਂ ਦੇਖ ਲਿਆ, ਸੁਣ ਵੀ ਲਿਆ।
ਸੋ ਅੱਜ ਵੀਰਾਂ ਨਾਲ ਮਿਲਾਵਾਂਗੇ ਜਿਹੜੇ ਹਰ ਟਾਈਮ ਰਿਸਕ ਦੇ ਵਿੱਚ ਰਹਿੰਦੇ ਨੇ, ਸਵਾਰੀ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਖੜਦੇ ਨੇ, ਪਰ ਕਿਤੇ ਨਾ ਕਿਤੇ ਅੱਜ ਉਹ ਮਾਯੂਸ ਨੇ। ਮਾਯੂਸ ਕਿਉਂ ਨੇ? ਗੱਡੀਆਂ ਦੀਆਂ ਕਿਸ਼ਤਾਂ ਵੀ ਤਾਰਨੀਆਂ, ਪਰਿਵਾਰ ਵੀ ਪਾਲਣਾ, ਤਿੰਨ ਮਹੀਨੇ ਹੁੰਦੇ ਨੇ ਉਹਨਾਂ ਦੇ ਕਮਾਈ ਦੇ, ਪਰ ਤਿੰਨ ਮਹੀਨੇ ਦੇ ਵਿੱਚ ਬੜੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਕਰਨਾ ਪੈਂਦਾ ਪਿਆ। ਇੱਕ ਹਫ਼ਤੇ ਤੋਂ ਲੈ ਕੇ ਬੜੇ ਵਿਵਾਦ ਜਿਹੜੇ ਖੜੇ ਹੋ ਰਹੇ ਨੇ ਹਿਮਾਚਲ ਦੇ ਵਿੱਚ, ਜਿਹੜਾ ਹੈ ਉਹਨਾਂ ਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਸਮੁੱਚੀ ਟੈਕਸੀ ਡਰਾਈਵਰ ਜਿਹੜੇ ਨੇ ਉਹ ਖੜੇ ਨੇ ਤੇ ਬੜਾ ਦਿੱਕਤਾਂ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਪਿਆ। ਹੁਣ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਨਿਕਲਦੀਆਂ ਪਈਆਂ ਨੇ ਕਿ ਹਿਮਾਚਲ ਦੀ ਐਂਟਰੀ ਬੰਦ ਕਰਤੀ ਹੈ ਪੰਜਾਬੀਆਂ ਵਾਸਤੇ। ਸੋ ਆਪਾਂ ਗੱਲਬਾਤ ਵੀ ਕਰਾਂਗੇ ਕਿ ਇਹ ਗੱਲ ਸੱਚ ਹੈ ਕਿ ਜਾਂ ਝੂਠ ਹੈ। ਆਪਾਂ ਗੱਲਬਾਤ ਕਰਾਂਗੇ, ਸਾਡੇ ਸਾਰੇ ਭਰਾ ਟੈਕਸੀ ਡਰਾਈਵਰ ਨੇ ਖੜੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸੋ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੇ?
ਗੁਰਦੇਵ ਸਿੰਘ।
ਗੁਰਦੇਵ ਸਿੰਘ ਜੀ, ਬੜੀਆਂ ਅਫਵਾਹਾਂ ਉੱਡਦੀਆਂ ਪਈਆਂ ਨੇ ਹਿਮਾਚਲ ਦੇ ਵਿੱਚ ਐਂਟਰੀ ਬੰਦ ਕਰਤੀ ਹੈ ਜੀ, ਪੰਜਾਬੀਆਂ ਦੀਆਂ ਗੱਡੀਆਂ ਨਹੀਂ ਜਾਣ ਦਿੰਦੇ, ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਗੱਡੀਆਂ ਤੇ ਜਾ ਰਹੀਆਂ ਆ, ਲੇਕਿਨ ਇਹ ਗਲਤ ਕਰ ਰਹੇ ਆ ਜਿਹੜੇ ਲੋਕਲ ਬੰਦੇ ਆ ਨਾ, ਲੋਕਾਂ ਨਾਲ ਕੁੱਟਮਾਰ ਕਰ ਰਹੇ ਆ ਜਾਂ ਕਿੱਦਾਂ, ਇਹ ਗਲਤ ਕਰ ਰਹੇ ਆ, ਇਹ ਨਹੀਂ ਇਹਨਾਂ ਨੂੰ ਕਰਨਾ ਚਾਹੀਦਾ।
ਜੀ।
ਹੁਣ ਡੇਲੀ ਦੀ ਪੰਜ ਸੱਤ ਸੌ ਗੱਡੀ ਹਿਮਾਚਲ ਚੋਂ ਆਉਂਦੀ ਹੈ ਵਾਘਾ ਬਾਰਡਰ ਕਰਾਉਣ, ਜੇ ਐਂਡ ਕੇ ਚੋਂ ਆਉਂਦੀ ਹੈ, ਰਾਜਸਥਾਨ ਚੋਂ ਆਉਂਦੀ, ਬੜੇ ਥਾਵਾਂ ਤੋਂ ਆਉਂਦੀ ਹੈ ਪੰਜਾਬ ਦੇ ਵਿੱਚ ਗੋਲਡਨ ਟੈਂਪਲ, ਵਾਘਾ ਬਾਰਡਰ।
ਜੀ। ਜੀ। ਜੀ।
ਤੇ ਜੇ ਇਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਨੂੰ ਦੱਸਣ, ਕਿਸੇ ਨੂੰ ਕਦੀ ਪੰਜਾਬ 'ਚੋਂ ਕੋਈ ਦਿੱਕਤ ਨਹੀਂ ਆਈ, ਸਗੋਂ ਆਪਾਂ ਮਦਦ ਕਰਦੇ ਹਾਂ ਹਰ ਕਿਸੇ ਦੀ।
ਜੀ।
ਪਰ ਜੇ ਇਦਾਂ ਹੀ ਕਰਦੇ ਰਹੇ ਤੇ ਸਾਨੂੰ ਟੈਕਸੀ ਡਰਾਈਵਰਾਂ ਵੱਲੋਂ ਕੋਈ ਦਿੱਕਤ ਨਹੀਂ ਗੀ, ਜਿਹੜੇ ਲੋਕਲ ਲੋਕ ਆ ਉਹਨਾਂ ਵੱਲੋਂ ਦਿੱਕਤ ਆ।
ਜੀ
ਨਿੱਕੀ ਨਿੱਕੀ ਗੱਲ ਨੂੰ ਲੈ ਕੇ ਲੜ ਪੈਣਾ, ਕਿਸੇ ਦੀ ਲੱਤ ਤੋੜਤੀ, ਕਿਸੇ ਦੀ ਬਾਂਹ ਤੋੜਤੀ, ਕਿਸੇ ਦੇ ਸੱਟ ਲਾਤੀ, ਇਹ ਕੋਈ ਮਸਲੇ ਦਾ ਹੱਲ ਨਹੀਂ ਹੈਗਾ। ਕਾਰਨ ਕੀ? ਕੋਈ ਕਾਰਨ ਹੁੰਦਾ ਨਹੀਂ, ਬਿਨਾਂ ਵਜ੍ਹਾ ਤੋਂ ਝਗੜਾ ਕਰਨਾ, ਲੜਨਾ। ਉਹਨਾਂ ਨੇ ਇੱਧਰ ਆਉਣਾ ਨਹੀਂਗਾ, ਉਹਨਾਂ ਨੂੰ ਕਿਸੇ ਨਾਲ ਆਉਣ ਦਾ ਮਤਲਬ ਨਹੀਂਗਾ।
ਜੀ
ਜਿਹੜੇ ਬੰਦੇ ਟੈਕਸੀ ਵਾਲੇ ਆ ਉਹ- ਉਹਨਾਂ ਨੇ ਆਉਣਾ ਹੈ, ਉਹ ਕਿਸੇ ਨਾਲ ਮਾੜੀ ਚੰਗੀ ਨਹੀਂ ਕਰਦੇ।
ਜੀ।
ਲੇਕਿਨ ਜੇ ਇਦਾਂ ਹੀ ਕਰਦੇ ਰਹਿਣਗੇ ਤਾਂ ਕਿਸੇ ਨੇ ਨਹੀਂ ਜਾਣਾ, ਨੁਕਸਾਨ ਇਹਨਾਂ ਦਾ ਹੀ ਹੈ।
ਸੋ ਗੱਡੀਆਂ ਨੇ, ਗੱਡੀਆਂ ਦੀਆਂ ਕਿਸ਼ਤਾਂ ਵੀ ਤਾਰਨੀਆਂ, ਪਰਿਵਾਰ ਵੀ ਕਿਤੇ ਨਾ ਕਿਤੇ ਪਾਲਣਾ, ਤੁਸੀਂ ਵੀ ਹਰ ਟਾਈਮ ਰਿਸਕ ਦੇ ਵਿੱਚ ਰਹਿੰਦੇ ਹੋ, ਸਵਾਰੀ ਨੂੰ ਲੈ ਕੇ ਜਾਣਾ, ਪਰ ਕਿਤੇ ਨਾ ਕਿਤੇ ਤੁਹਾਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ ਸਵਾਰੀ ਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ, ਸਾਨੂੰ ਤਾਂ ਕਰਨਾ ਪੈਂਦਾ, ਸਾਨੂੰ ਸਾਰੇ ਬੰਨੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੀ।
ਜੀ
ਪਹਿਲਾਂ ਤੇ ਟੈਕਸ ਅਸੀਂ ਇੰਨੇ ਇੰਨੇ ਭਰਦੇ ਆ, ਕਿਤੇ ਦਾ ਇੰਨਾ ਟੈਕਸ ਨਹੀਂ, ਸਾਢੇ ਅੱਠ ਸੌ ਰੁਪਈਆ ਟੈਂਪੂ ਟਰੈਵਲ ਦਾ ਇੱਕ ਦਿਨ ਦਾ ਟੈਕਸ ਹੈ ਹਿਮਾਚਲ ਦਾ।
ਜੀ ਜੀ।
ਆਪਾਂ ਚਾਹੁੰਦੇ ਹਾਂ ਹਿਮਾਚਲ ਸਰਕਾਰ ਨੂੰ ਅਪੀਲ ਕਰਨੀ ਵੀ ਇੰਨਾ ਟੈਕਸ ਕਾਹਤੋਂ ਲਾਇਆ ਤੁਸੀਂ?
ਜੀ।
ਪਹਿਲਾਂ ਕੁਆਟਰ ਟੈਕਸ ਹੁੰਦਾ ਸੀ ਬਾਈ ਸੌ ਰੁਪਈਆ ਤਿੰਨ ਮਹੀਨੇ ਦਾ, ਚਲੋ ਠੀਕ ਹੈ ਤੁਸੀਂ ਕੁਆਟਰ ਕੱਟੋ, ਦੋ ਚਾਰ ਸੌ ਵਧਾ ਦਿਓ।
ਜੀ। ਜੀ।
ਤਿੰਨ ਮਹੀਨੇ ਦਾ ਸੀਜ਼ਨ ਹੁੰਦਾ ਤੇ ਸਾਢੇ ਅੱਠ ਸੌ ਰੁਪਈਆ ਅਸੀਂ ਇੱਕ ਦਿਨ ਦਾ ਦਿੰਦੇ ਹਾਂ, ਦਸ ਦਿਨ ਦਾ ਸਾਢੇ ਅੱਠ ਹਜ਼ਾਰ ਸਾਡਾ ਗਿਆ।
ਜੀ।
ਨਾ ਸਾਨੂੰ ਉਹ ਸਵਾਰੀ ਇੰਨਾ ਟੈਕਸ ਭਰਦੀ ਹੈ ਤੇ ਨਾ ਅਸੀਂ ਇੰਨੇ ਪੈਸੇ ਵੱਧ ਲੈ ਸਕਦੇ ਹਾਂ, ਅਸੀਂ ਵੀ ਕਿੱਧਰ ਨੂੰ ਜਾਈਏ?
ਸੋ ਟੈਕਸ ਵੀ ਹੁਣ ਜ਼ਿਆਦਾ ਹਿਮਾਚਲ ਦੇ ਵਿੱਚ, ਪਰ ਕਿਤੇ ਨਾ ਕਿਤੇ ਦਿੱਕਤਾਂ ਵੀ ਸਾਹਮਣਾ ਕਰਨੇ ਪੈਂਦਾ, ਤੇ ਫਿਰ ਹਿਮਾਚਲ ਦੇ ਵਿੱਚ ਜਿਹੜਾ ਇਹ ਖਰਚਾ ਵੀ ਤੁਹਾਡਾ ਜ਼ਿਆਦਾ ਹੁੰਦਾ, ਪਰ ਫਿਰ ਵੀ ਲੋਕ ਜਿਹੜੇ ਨੇ ਪਸੰਦ ਹਿਮਾਚਲ ਨੂੰ ਕਰਦੇ ਨੇ।
ਹਾਂ, ਦਿੱਕਤਾਂ ਵੀ ਜ਼ਿਆਦਾ, ਟੈਕਸ ਵੀ। ਹਿਮਾਚਲ ਨੂੰ ਸਰ ਪਸੰਦ ਇਦਾਂ ਕਰਦੇ ਆ, ਜਿੱਦਾਂ ਹੁਣੇ ਵੀ ਦੱਸਿਆ ਅੱਗੇ ਵੀ ਭਾਜੀ ਹੁਣਾਂ ਨੇ ਵੀ ਡਲਹੌਜੀ ਸਾਡੇ ਇੱਥੇ ਲਾਗੇ ਡੇਢ ਸੌ ਕਿਲੋਮੀਟਰ ਆ, ਆਪਣਾ ਦੂਜਾ ਧਰਮਸ਼ਾਲਾ ਲਾਗੇ ਆ, ਹੈਂ, ਚਾਰੇ ਦੇਵੀਆਂ ਆ। ਇੱਧਰ ਜਦੋਂ ਮਰਜ਼ੀ ਬੰਦਾ ਜਾਂਦਾ ਆ, ਲੋਕਲ ਬੰਦਾ ਜਦੋਂ ਕੋਈ ਬਜਟ ਘੱਟ ਵੀ ਉਹ ਵੀ ਦੋ ਦਿਨ ਘੁੰਮ ਆਉਂਦਾ ਆ।
ਜੀ।
ਤੇ ਜੇ ਇਦਾਂ ਹੀ ਕਰਦੇ ਰਹਿਣਗੇ ਲੋਕਲ, ਜਦੋਂ ਕੋਈ ਗਿਆ ਨਾ, ਨੁਕਸਾਨ ਕਿਹਦਾ? ਇਹਨਾਂ ਦਾ ਹੀ ਹੈ, ਸਾਡਾ ਥੋੜ੍ਹੀ ਹੈ।
ਜੀ ਜੀ।
ਜੇ ਇਹਨਾਂ ਨੇ ਇੱਧਰ ਜਾਣਾ ਆ ਚਾਰ ਦਿਨ, ਉਹ ਚਾਰ ਦਿਨ ਸ੍ਰੀਨਗਰ ਘੁੰਮ ਆਉਣਗੇ, ਇੱਧਰ ਰਾਜਸਥਾਨ ਚੱਲ ਜਾਣਗੇ, ਕਿਤੇ ਚੱਲ ਜਾਣਗੇ, ਚਾਰੇ ਧਾਮ ਚੱਲ ਜਾਣਗੇ, ਪਰ ਨੁਕਸਾਨ ਤੇ ਇਹਨਾਂ ਦਾ ਹੈ।
ਇਹ ਨੁਕਸਾਨ।
ਇਹਨਾਂ ਨੂੰ ਸੋਚਣਾ ਚਾਹੀਦਾ ਇਹ ਗੱਲ ਨੂੰ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਜਿਹੜੇ ਇੱਥੇ ਟੈਕਸੀ ਡਰਾਈਵਰ ਵੀਰ ਨੇ ਸਾਡੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ, ਬੜੀਆਂ ਦਿੱਕਤਾਂ ਦਾ। ਸੋ ਨਮਸਕਾਰ ਭਾਜੀ, ਕੀ ਨਾਮ ਜੀ?
ਨਮਸਕਾਰ ਭਾਜੀ। ਬਲਜੀਤ ਸਿੰਘ ਭਾਜੀ।
ਸੋ ਕਿੱਦਾਂ ਦੇਖਦੇ ਹੋ ਕਿ ਹਿਮਾਚਲ ਦੇ ਵਿੱਚ ਕਹਿੰਦੇ ਕਿ ਬੜਾ ਐਂਟਰੀ ਬੰਦ ਕਰਤੀ ਪੰਜਾਬੀਆਂ ਦੀ ਗੱਡੀ ਦੇ?
ਨਹੀਂ ਭਾਜੀ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ, ਐਂਟਰੀ ਬੰਦ ਵਾਲੀ ਕੋਈ ਚੱਕਰ ਨਹੀਂ ਹੈਗਾ।
ਜੀ।
ਮਸਲਾ ਉਹੀ ਚੱਲਣ ਡਿਆ, ਸਾਰਿਆਂ ਨੂੰ ਪਤਾ ਹੈਗਾ ਵਾ, ਆ ਜਿਹੜੇ ਦੋ ਚਾਰ ਕਾਰਨ ਹੋਏ ਆ ਤੇ ਉਹਦੇ ਚੱਕਰ ਦੇ ਵਿੱਚ ਹੀ ਦੁਨੀਆ ਫਿਰ ਪਰੇਸ਼ਾਨ ਹੁੰਦੀ, ਤੁਹਾਨੂੰ ਪਤਾ ਹੀ ਆ ਵੀ ਹਰ ਇੱਕ ਦਾ ਜੀਅ ਨਹੀਂ ਕਰਦਾ ਫਿਰ ਜਾਣ ਨੂੰ ਵੀ ਕੋਈ ਕਿਸੇ ਦਾ ਪਰਿਵਾਰ ਹੁਣ ਮੰਨ ਲਓ ਤਿੰਨਾਂ ਦਿਨਾਂ ਬਾਅਦ ਕੋਮਾ ਚੋਂ ਬਾਹਰ ਆਇਆ, ਐਨ ਆਰ ਆਈ ਬੰਦਾ ਹੈ।
ਜੀ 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 ਜੀ।
ਜੇ ਮੰਨ ਲਓ ਕੁ- ਕੁਝ ਵੀ ਨੂੰ ਹੋ ਜਾਂਦਾ ਉਹ ਸਦਾ ਲਈ ਤੇ ਮਾਂ ਪਿਓ ਵਾਸਤੇ ਗਿਆ ਨਾ ਬੱਚਾ।
ਜੀ, ਪਰ ਕਿਉਂ ਐਦਾਂ ਦੀਆਂ ਹਰਕਤਾਂ ਕਿਉਂ ਹੁੰਦੀਆਂ ਪਈਆਂ?
ਇਹ ਪਤਾ ਨਹੀਂ ਇਹਨਾਂ ਨੂੰ ਕੀ ਚੱਕਰ ਹੈਗਾ ਵਾ, ਆਪਾਂ ਤੇ ਕੋਈ ਅੱਜ ਤੱਕ ਸਾਡੇ ਮਨ 'ਚ ਇਹ ਗੱਲ ਨਹੀਂ ਹੈਗੀ, ਅਸੀਂ ਜਾਈਦਾ ਵਾ। ਇਹ ਪਤਾ ਨਹੀਂ ਕਿਉਂ ਪ- ਆਮ ਹੀ ਲੇਡੀਜ਼ ਨਾਲ ਵੀ ਇਹ ਕੁੱਟਮਾਰ ਕਰਦੇ ਆ, ਮਤਲਬ ਵੀ ਇਹ ਕੋਈ ਬੰਦੇ ਵਾਲੀ ਗੱਲ ਥੋੜ੍ਹਾ ਹੈਗੀ ਇਹਨਾਂ ਦੇ ਵਿੱਚ ਹੈਗੀ। ਤੇ ਜੇ ਇਹ ਕੰਮ ਤੇ ਅਸੀਂ ਆ ਗਏ ਤੇ ਫਿਰ ਇਹ ਮੁਸ਼ਕਲ ਹੋਈ ਇਹਨਾਂ ਵਾਸਤੇ।
ਪਰ ਕਿਤੇ ਨਾ ਕਿਤੇ ਨੁਕਸਾਨ ਉਹਨਾਂ ਦਾ ਹੀ ਹੈ।
ਨਹੀਂ, ਫਿਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਨਾ, ਚੰਡੀਗੜ੍ਹ ਦੇ ਵਿੱਚ ਜਿੰਨੇ ਹਿਮਾਚਲੀ ਕੰਮ ਕਰਦੇ, ਜੇ ਅਸੀਂ ਕੱਢਣ ਤੇ ਆ ਗਏ ਤੇ ਫਿਰ ਪੰਜਾਬ 'ਚ ਵੀ ਹੈਗੇ ਆ, ਕੰਮ ਤੇ ਸਾਰੇ ਇਹਨਾਂ ਦੇ ਹੈਗੇ ਆ, ਤੇ ਨੁਕਸਾਨ ਤੇ ਇਹਨਾਂ ਦਾ ਹੈ ਹੀ ਆ ਫਿਰ।
ਤਾਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਪੀਲ ਇਹ ਕਰਨਾ ਚਾਹੁੰਦੇ ਵੀ ਤੁਹਾਨੂੰ ਕੋਈ ਹੈ ਗੱਲਬਾਤ ਤੇ ਬਹਿ ਕੇ ਕਰੋ, ਜਿਹਦੇ ਮਸਲਾ ਵਾ ਉਹ ਬਹਿ ਕੇ ਮੁੱਕਦਾ।
ਜੀ
ਤੁਸੀਂ ਹੁਣ ਬੱਚਿਆਂ ਤੇ ਸੌ ਸੌ ਬੰਦਾ ਵਾਰ ਕਰਨ ਡਿਆ ਵਾ, ਲੇਡੀਜ਼ ਤੇ ਵਾਰ ਕਰਨ ਡਿਆ, ਉਹ ਗੱਲ ਥੋੜਾ ਬਣਦੀ ਹੈ। ਗੱਲ ਉਹ ਚੰਗੀ ਨਹੀਂ ਹੈਗੀ ਨਾ। ਹੁਣ ਆਏ ਇੱਥੇ ਟੈਕਸੀ ਵਾਲਾ ਕੋਈ ਹਿਮਾਚਲ, ਅਸੀਂ ਰੋਕ ਲੈਂਦੇ ਇੱਥੇ, ਉਹਦੀ ਗੱਡੀ ਭੰਨਦੇ ਨੇ, ਕੀ ਕਰਨਗੇ ਸਾਡਾ ਇਹ?
ਗੱਲ ਥੋੜੀ ਬੰਦਾ
ਗੱਲ ਨਹੀਂ ਉਹ ਬਣਦੀ, ਉਹ ਅਸੀਂ ਇਹਨਾਂ ਵਰਗੇ ਥੋੜਾ ਬਣਨਾ ਹੈਗਾ। ਜੇ ਉਹ ਹੈ ਪਾਗਲ ਆ, ਤੁਸੀਂ ਉਹਨਾਂ ਵਰਗੇ ਥੋੜਾ ਪਾਗਲ ਹੋਣਾ।
ਜੀ।
ਪਰ ਗੱਲ ਇਹ ਆ ਵੀ ਜਿਹੜੀ ਗੱਲ ਹੈ, ਜੇ ਤੁਹਾਨੂੰ ਕੋਈ ਰੜਕਦੀ ਗੱਲ ਸਾਡੇ ਨਾਲ ਤੇ ਤੁਸੀਂ ਬਹਿ ਕੇ ਕਰੋ, ਕੋਈ ਸਾਡੀ ਸਰਕਾਰ ਨਾਲ ਗੱਲ ਕਰੋ ਵੀ ਆਹ ਗੱਲਬਾਤ ਹੈ, ਤਾਂ ਅਸੀਂ ਤੁਹਾਡੇ ਨਾਲ ਬਹਿ ਕੇ।
police ਪ੍ਰਸ਼ਾਸਨ ਦੀ ਜੀ
ਉਹ ਵੀ ਉਹ ਵੀ ਉਹਨਾਂ ਨਾਲ ਹੀ ਹੈ। ਹਿਮਾਚਲ ਦੀ ਜਿਹੜੀ police ਆ ਉਹ ਵੀ ਨਾਲ ਹੀ ਹੈ, ਉਹ ਵੀ ਨਾਲ ਰਲੀ ਹੋਈ ਹੈ, ਉਹ ਕੋਈ ਦੋ ਰਾਇ ਨਹੀਂ ਹੈਗੀ।
ਜੀ
ਉਹ ਕਹਿਣ ਦੀਆਂ ਗੱਲਾਂ ਵਾ। ਹੁਣ ਤੁਹਾਡੇ ਸਾਹਮਣੇ ਸਾਰਿਆਂ ਨੂੰ ਪਤਾ ਵੀ ਉਹਨਾਂ ਵੀਡੀਓ ਬਣਾਈ ਤੇ police ਵਾਲਿਆਂ ਵੀਡੀਓ ਡਿਲੀਟ ਕੀਤੀ, ਕਿਉਂ ਕੀਤੀ ਫਿਰ?
ਜੀ
ਉਹਨਾਂ ਕੋਲ ਪ੍ਰੂਫ ਹੀ ਨਾ ਵੀ ਅਸੀਂ ਸਹੀ ਆ, ਉਹ ਗਲਤੀ ਉਹਨਾਂ ਨੂੰ ਪਤਾ, ਉਹਨਾਂ ਨੇ police ਵਾਲਿਆਂ ਵੀ ਉਹਨਾਂ ਦੀ ਹੈਲਪ ਕੀਤੀ।
ਜੀ ਜੀ।
ਇਹ ਚੱਕਰ ਆ ਮੀਆਂ ਬੀਬੀ ਦੋਨੋਂ।
ਸੋ ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਉਹਨਾਂ ਦਾ ਦਬਦਬਾ ਬੜਾ ਹੈ police ਤੇ ਵੀ?
ਉਹ ਨਹੀਂ ਜੀ, ਉਹ ਕੁਝ ਨਹੀਂ, ਉਹ ਚੂਹੇ ਆ ਸੱਚ ਪੁੱਛੋ ਤੇ।
ਜੀ ਜੀ।
ਆਹ ਗੱਲ ਕੀ ਆ, ਉਹ ਜਿਹੜਾ ਬੰਦਾ ਜਨਾਨੀ ਤੇ ਬੱਚਿਆਂ ਦੇ ਵਾਰ ਕਰਦਾ ਉਹ ਬੰਦਾ ਨਹੀਂ ਹੁੰਦਾ, ਉਹ ਚੂਹੇ ਆ।
ਬੰਦੇ ਬੰਦੇ ਨੇ।
ਤੇ ਜੇ ਅਸੀਂ ਕੱਢਣ ਤੇ ਆ ਗਏ ਤੇ ਅਸੀਂ ਰੁੱਡਣ ਦੀ ਵੀ ਕੱਢ ਲੈਣੇ ਆ ਫਿਰ।
ਜੀ
ਅਸੀਂ ਕਹਿੰਦੇ ਵੀ ਚਲੋ ਨਹੀਂ ਦਾਲ ਫੁਲਕਾ ਹਰ ਬੰਦੇ ਦਾ ਚੱਲਣ ਦਿਆ, ਚੱਲਣ ਦੋ। ਅਸੀਂ ਵੀ ਡਰਾਈਵਰ ਬੰਦੇ ਆ, ਉਹ ਵੀ ਡਰਾਈਵਰ ਬੰਦੇ ਤੇ ਆਉਂਦੇ ਜਾਂਦੇ ਆ।
ਜੀ ਜੀ।
ਮਸਲਾ ਆ ਵਾ, ਪਰ ਇਦਾਂ ਨਹੀਂ ਹੋਣਾ ਚਾਹੀਦਾ ਜਿੱਦਾਂ ਇਹ ਕਰਦੇ, ਨਜਾਇਜ਼ ਕਰਦੇ ਬੱਚਿਆਂ ਤੇ ਵੱਡਿਆਂ ਤੇ ਸੌ ਤੋਂ ਜਾਣਾ ਪੈਣ ਡਿਆ ਵਾ, ਉਹ ਗੱਲ ਗਲਤ ਹੈ।
ਸੋ ਹੋਰ ਵੀ ਇੱਥੇ ਵੀਰ ਸਾਡੇ ਨਾਲ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ। ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਪਰ ਕਿਤੇ ਨਾ ਕਿਤੇ ਮਾਯੂਸ ਵੀ ਨੇ। ਤਿੰਨ ਮਹੀਨੇ ਕਾਰੋਬਾਰ ਦੇ ਦਿਨ ਹੀ, ਪਰ ਇਹੋ ਜਿਹੀਆਂ ਜਿਹੜੀਆਂ ਖਬਰਾਂ ਸੁਣ ਸੁਣ ਕੇ ਉਹ ਵੀ ਕਿਤੇ ਨਾ ਕਿਤੇ ਬੜੇ ਮਾਯੂਸ ਹੋ ਗਏ ਨੇ। ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਬਾਬਾ ਜੀ, ਕੀ ਨਾਮ ਜੇ?
ਸਤਿ ਸ਼੍ਰੀ ਅਕਾਲ ਭਾਜੀ। ਸੁਖਰਾਜ ਸਿੰਘ।
ਸੁਖਰਾਜ ਸਿੰਘ ਜੀ, ਦੀਆਂ ਗੱਲਾਂ ਬਾਤਾਂ ਹੁੰਦੀਆਂ ਪਈ ਨੇ, ਐਂਟਰੀ ਬੰਦ ਕਰਤੀ ਹਿਮਾਚਲ 'ਚ, ਤੇ ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਐਂਟਰੀ ਕੋਈ ਨਹੀਂ ਬੰਦ ਹੈਗੀ, ਐਂਟਰੀ ਬਿਲਕੁਲ ਖੁੱਲੀ ਹੈ ਜੀ।
ਜੀ
ਹੁਣ ਵੀ ਗੱਡੀ ਸ਼ਿਮਲੇ ਤੋਂ ਆ ਰਹੀ ਹੈ ਪੰਜ ਦਿਨ ਕੱਲ ਲਾ ਕੇ।
ਜੀ।
ਮੁਸ਼ਕਲ ਕੋਈ ਨਹੀਂ, ਮੁਸ਼ਕਲ ਸਿਰਫ ਇਹੀ ਆ ਰਹੀ ਹੈ ਜਿਹੜੇ ਲੋਕਲ ਲੋਕ ਨੇ ਨਾ ਹਿਮਾਚਲ ਵਾਲੇ, ਉਹ ਸ਼ਰੇਆਮ ਧੱਕਾ ਕਰ ਰਹੇ ਨੇ।
ਜੀ।
ਤਿੰਨ ਚਾਰ ਵਾਰੀ ਆਪਾਂ ਦੇਖ ਲਿਆ, ਸੁਣ ਵੀ ਲਿਆ। ਬਾਕੀ ਟੈਕਸੀ ਹੁਣ ਉੱਥੋਂ ਟੈਕਸੀਆਂ ਗੱਡੀਆਂ ਆ ਰਹੀਆਂ ਤੇ ਚੰਡੀਗੜ੍ਹ ਬੰਦੇ ਰੋਕ ਰਹੇ, ਉਹਦਾ ਕੋਈ ਮਸਲੇ ਦਾ ਹੱਲ ਨਹੀਂ ਹੈਗਾ, ਕਿਉਂਕਿ ਟੈਕਸੀ ਵਾਲਾ ਤੇ ਡੇਲੀ ਥੱਲੇ ਆਉਂਦਾ, ਪੰਜਾਬ ਦੇ ਉੱਪਰ ਚਲਾ ਜਾਂਦਾ, ਉਹਨੂੰ ਕੋਈ ਮੁਸ਼ਕਲ ਨਹੀਂ ਹੈਗੀ, ਨਾ ਸਾਨੂੰ ਟੈਕਸੀ ਵਾਲਿਆਂ ਨੂੰ ਮੁਸ਼ਕਲ ਆ।
ਜੀ।
ਸਿਰਫ ਤੇ ਸਿਰਫ ਜਿਹੜੇ ਹਿਮਾਚਲ ਦੇ ਲੋਕਲ ਬੰਦੇ ਨੇ ਨਾ, ਉਹ ਮੁਸ਼ਕਲ ਦਾ ਜਿਹੜਾ ਨੇ ਉਹ ਜਾਣ ਕੇ ਜਾਣ ਬੁੱਝ ਕੇ ਕਰ ਰਹੇ ਨੇ ਕੰਮ ਨੂੰ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਅਸੀਂ ਸਰਕਾਰ ਅੱਗੇ ਅਪੀਲ ਕਰਦੇ ਹਾਂ ਹਿਮਾਚਲ ਅੱਗੇ ਵੀ ਸਾਡੇ ਵੀ ਗੱਡੀਆਂ ਤੇ ਟੈਕਸ ਭਰੇ ਤੇ ਸਾਰਾ ਕੁਝ ਭਰਿਆ ਆ, ਸਾਡਾ ਵੀ ਨੁਕਸਾਨ ਹੋ ਰਿਹਾ। ਜੇ ਮੰਨ ਲਓ ਟੂਰਿਸਟ ਜਿੱਦਾਂ ਹੁਣ ਸਾ ਵੀਡੀਓ ਦੇਖ ਕੇ ਵੀ ਉਹਨਾਂ ਨੂੰ ਲੱਗ ਗਿਆ ਵੀ ਆਪਾਂ ਹੁਣ ਹਿਮਾਚਲ ਨਹੀਂ ਜਾਣਾ, ਨਾ ਜਾਵਣਗੇ, ਅਸੀਂ ਵੀ ਖੜੇ ਹੋ ਜਾਂਗੇ, ਸਾਡਾ ਵੀ ਨੁਕਸਾਨ ਆ। ਪਰ ਕਿਤੇ ਨਾ ਕਿਤੇ ਜੇ ਅਸੀਂ ਹਿਮਾਚਲ ਨਹੀਂ ਜਾਵਾਂਗੇ, ਸ੍ਰੀਨਗਰ ਚਲੇ ਜਾਵਾਂਗੇ, ਪਰ ਨੁਕਸਾਨ ਤਾਂ ਫਿਰ ਹਿਮਾਚਲ ਵਾਲਿਆਂ ਦਾ ਹੀ ਆ।
ਉਹਨਾਂ ਦਾ ਵੀ
ਜਦੋਂ ਸਾਡੀ ਪਾਰਟੀ ਜਾਊਗੀ ਨਹੀਂ, ਰੂਮ ਨਾ ਲਊਗੀ, ਰੈਸਟੋਰੈਂਟ, ਸਾਰਿਆਂ ਦਾ ਨੁਕਸਾਨ ਹੈ।
ਜੀ।
ਤੇ ਅਸੀਂ ਇਹਨੂੰ ਕਹਿੰਦੇ ਆ ਵੀ ਇਹ ਬਹਿ ਕੇ ਮੀਟਿੰਗ ਕਰਕੇ ਮਸਲੇ ਦਾ ਕੋਈ ਹੱਲ ਕੀਤਾ ਜਾਵੇ। ਤੇ ਬਾਕੀ ਇਹ ਕੋਈ ਬੰਦ ਨਹੀਂ ਹੈਗਾ, ਸਾਰਾ ਕੁਝ ਚੱਲ ਰਿਹਾ ਜੀ। ਬਾਕੀ ਟੈਕਸੀ ਡਰਾਈਵਰ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ, ਪਰ ਸਾਡੇ ਜਿਹੜੇ ਲੋਕਲ ਉੱਥੋਂ ਦੇ ਬੰਦੇ ਨੇ ਹਿਮਾਚਲ ਦੇ, ਉਹ ਸ਼ਰੇਆਮ ਧੱਕਾ ਕਰੀ ਜਾਂਦੇ।
ਜੀ।
ਜੇ ਅਸੀਂ police ਪ੍ਰਸ਼ਾਸਨ ਦੀ ਗੱਲ ਕਰ ਲਈਏ ਤੇ ਜੋ ਉਹ ਮੁੰਡੇ ਐਨ ਆਰ ਆਈ ਦੀ ਬਾਂਹ ਟੁੱਟੀ ਹੈ, ਉਹ ਇਹ ਗੱਲ ਦੱਸ ਰਿਹਾ ਆ ਵੀ ਸਾਡੇ ਵੀਡੀਓ ਬਣੀ ਸੀਗੀ ਪਰ ਉਹਨਾਂ ਡਿਲੀਟ ਕਰਾਤੀ ਹੈ, ਉਹ ਵੀ ਧੱਕਾ ਆ।
ਠੀਕ ਹੈ ਜੀ। ਉਸ ਤੋਂ ਬਾਅਦ ਆ ਹੁਣ ਜਿਹੜੀਆਂ ਪੰਜ ਸੱਤ ਗੱਡੀਆਂ ਦੇ ਸ਼ੀਸ਼ੇ ਭੰਨੇ ਗਏ ਨੇ, ਉਹ ਵੀ ਹੁਣ ਨਿਊਜ਼ 'ਚ ਸਾਨੂੰ ਸੁਣਨ 'ਚ ਆ ਰਿਹਾ ਵੀ ਉਹ ਕਹਿੰਦੇ ਵੀ ਦੀਨਾਨਗਰ ਪਠਾਨਕੋਟ ਦੇ ਨੇ।
ਜੀ,
ਜਾਂ ਤਾਂ ਸਾਡਾ ਨਾਂ ਲੱਗ ਰਿਹਾ, ਜਾਂ ਤਾਂ ਸਾਨੂੰ ਸਾ- ਸਾਹਮਣੇ ਦੱਸਣ ਕਰਕੇ ਵੀ ਆਹ ਬੰਦੇ ਫੜੇ ਗਏ ਨੇ ਜੀ, ਆਹ ਇਹਨਾਂ ਦਾ ਐਡਰੈਸ ਪਤਾ, ਵੀ ਸਾਨੂੰ ਪਤਾ ਲੱਗ ਜੇ ਵੀ ਵਾਕਈ ਇਹ ਹਿਮਾਚਲ ਨੂੰ ਬਦਨਾਮ ਕਰ ਰਹੇ ਨੇ ਕਿ ਜਾਂ ਪੰਜਾਬ ਨੂੰ ਕਰ ਰਹੇ ਨੇ।
ਜੋ ਕਲੀਅਰ ਨਹੀਂ ਹੈ ਗੱਲ।
ਅਜੇ ਕਲੀਅਰ ਨਹੀਂ ਹੈਗਾ। ਪਰ ਲੋਕਲ ਜਿਹੜੇ ਬੰਦੇ ਨੇ ਡਲਹੌਜੀ, ਧਰਮਸ਼ਾਲਾ, ਮਨਾਲੀ, ਹੁਣ ਮਨਾਲੀ ਜਿਹੜੇ ਨੇ ਉਹ ਡਰਾਈਵਰਾਂ ਨਾਲ ਧੱਕਾ ਕਰਨ ਡਏ ਨੇ, ਉਹ ਟੈਕਸੀ ਵਾਲੇ ਨੇ।
ਜੀ।
ਕਰਨ ਉਹ ਡਏ ਨੇ ਜਿਹੜੇ ਮਨਾਲੀ ਤੋਂ ਰੋਹਤਾਂਗ ਨੂੰ ਚੱਲਦੇ ਨੇ, ਉਹ ਤਾਂ ਬੰਦਾ ਧੱਕਾ ਕਰਦੇ ਨੇ।
ਜੀ। ਲੋਕਲ।
ਜਿਹੜੇ ਮਨਾਲੀ ਤੋਂ ਅਨੰਦਪੁਰ ਸਾਹਿਬ ਨੂੰ ਆਉਂਦੇ ਨੇ, ਉਹ ਬਿਲਕੁਲ ਧੱਕਾ ਨਹੀਂ ਕਰਦੇ। ਸਾਨੂੰ ਉਹਨਾਂ ਨਾਲ ਕੋਈ ਇਤਰਾਜ਼ ਨਹੀਂਗਾ।
ਜੀ
ਡਲਹੌਜੀ ਧਰਮਸ਼ਾਲਾ ਵਾਲੇ ਸਾਡੇ ਸੱਜਣ ਨੇ, ਕੋਈ ਇਦਾਂ ਦੀ ਗੱਲ ਨਹੀਂ, ਕੋਈ ਮਸਲਾ ਨਹੀਂ ਹੈਗਾ ਇਦਾਂ ਦਾ।
ਜੀ ਜੀ।
ਸਾਨੂੰ ਮੁਸ਼- ਮੁਸ਼ਕਲ ਆ ਰਹੀ ਹੈ ਤੇ ਸਿਰਫ ਜਿਹੜੇ ਲੋਕਲ ਬੰਦੇ ਨੇ ਨਾ। ਇੱਕ ਆਪਾਂ ਚੱਲਦੇ ਹੋਵਾਂਗੇ ਸ਼- ਮਤਲਬ ਰੋਡ ਦੇ ਉੱਪਰ, ਸਾਨੂੰ ਆਪਣੇ ਧਿਆਨ, ਸਾਨੂੰ ਪਤਾ ਵੀ ਨਹੀਂ ਉਹ ਗੱਲ ਦਾ, ਸਾਈਡ ਤੇ ਖੜੀ ਕਰਕੇ ਗੱਡੀ ਕਰਾ ਲੈਣਗੇ। ਮਤਲਬ ਵੀ ਜਿੱਦਾਂ ਉੱਥੋਂ ਦੇ ਬਦਮਾਸ਼ ਹੀ ਉਹ ਨੇ, ਦੂਜਾ ਬੰਦਾ ਤੇ ਪਾਗਲ ਹੀ ਹੈ ਜਿਹੜਾ ਇੱਥੇ ਫਿਰਨ ਡਿਆ।
ਜੀ
ਤੇ ਜਾਣ ਬੁੱਝ ਕੇ ਪੁੱਛਣਗੇ, ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਆ?
ਜੀ ਜੀ
ਥੋੜੇ ਦਿਨ ਹੋਏ ਆ ਮੇਰੀ ਪਾਰਟੀ ਨੂੰ, ਮੈਨੂੰ ਖੁਦ ਨਹੀਂ ਪਤਾ ਵੀ ਕੀ ਹੋਇਆ, ਤੇ ਮੈਨੂੰ ਗੱਡੀ ਰੋਕ ਕੇ ਮੇਰੀ ਕਹਿੰਦਾ, ਤੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ?
ਜੀ
ਮੈਂ ਕਿਹਾ ਜੀ ਬਿਲਕੁਲ ਨਹੀਂ, ਜੇ ਤੁਸੀਂ ਸਿਖਾਉਂਦੇ ਜੇ ਤੇ ਮੈਂ ਦਸ ਦਿਨ ਲਾ ਲੂੰਗਾ ਤੁਹਾਡੇ ਕੋਲ।
ਜੀ।
ਤੇ ਮੈਨੂੰ ਚੌਵੀ ਸਾਲ ਹੋ ਗਏ ਡਰਾਈਵਰੀ ਕਰਦੇ।
ਜੀ।
ਮੇਰਾ ਸੱਤ ਦਿਨ ਦਾ ਟੂਰ ਸੀਗਾ, ਸੱਤਵੇਂ ਦਿਨ ਹੀ ਉਹ ਬੰਦਾ ਮੈਨੂੰ ਕਹਿ ਰਿਹਾ, ਛੇ ਦਿਨ ਮੈਂ ਲੰਘ ਨਿਕਲ ਗਏ ਮੇਰੇ, ਸੱਤਵੇਂ ਦਿਨ ਮੈਨੂੰ ਕਹਿ ਰਿਹਾ ਗੱਡੀ ਨਹੀਂ ਚਲਾਉਣੀ ਆਉਂਦੀ। ਮੈਂ ਕਿਹਾ ਜੇ ਤੁਸੀਂ ਸਿਖਾਉਂਦੇ ਜੇ ਤੇ ਲਵਾ ਦਿਓ ਮੇਰੇ ਸੱਤ ਕੁ ਦਿਨ।
ਕਿਤੇ ਨਾ ਕਿਤੇ ਐਵੇਂ ਜਾਣ ਕੇ ਗੁੰਝਲ ਚ ਪਾਣਾ,
ਜਾਣ ਬੁੱਝ ਕੇ ਵੀ ਇਹ ਬੋਲਣ ਗਾੜੀਓ, ਪਰ ਆਪਾਂ ਕੀ ਲੈਣਾ ਬੋਲ ਕੇ। ਮਤਲਬ ਸ਼ਰੇਆਮ ਹੀ ਜਿਹੜੀ ਉਹ ਗੁੰਡਾਗਰਦੀ ਚੱਲ ਰਹੀ ਹੈ ਜੀ ਹਿਮਾਚਲ 'ਚ, ਤੇ ਕਰਦੇ ਉਹ ਬੰਦੇ ਨੇ ਜਿਨ੍ਹਾਂ ਨੇ ਪੰਜਾਬ 'ਚ ਆਉਣਾ ਨਹੀਂਗਾ, ਜਿਹੜੇ ਲੋਕਲ ਬੰਦੇ ਨੇ।
ਪਰ ਉਹਨਾਂ ਕਰਕੇ ਕਿਤੇ ਨਾ ਕਿਤੇ ਉਹ ਦੂਜਿਆਂ ਦਾ ਵੀ ਵਕਾਰ ਖਰਾਬ
ਦੂਜਿਆਂ ਦਾ ਫਿਰ ਨੁਕਸਾਨ ਆ, ਨੁਕਸਾਨ ਤਾਂ ਫਿਰ ਸਾਰਿਆਂ ਦਾ ਹੀ ਆ।
ਸਾਰਿਆਂ ਦਾ ਹੀ।
ਆਪਾਂ ਨਾ ਜਾਵਾਂਗੇ ਜੇ ਅ, ਹਿਮਾਚਲ ਦੇ ਵਿੱਚ, ਆਪਾਂ ਜੇ ਕੇ ਚੱਲਾਂਗੇ ਜਾਂ ਰਾਜ- ਰਾਜਸਥਾਨ ਚੱਲ ਜਾਵਾਂਗੇ। ਇੱਕ ਸਭ ਤੋਂ ਵੱਧ ਤੇ ਸਾਨੂੰ ਟੈਕਸੀ ਦੀ ਜਿਹੜੀ ਮਾਰ ਆ, ਉਹ ਸਭ ਤੋਂ ਵੱਧ ਹਿਮਾਚਲ 'ਚ ਪੈ ਰਹੀ ਹੈ।
ਪੈਂਦੀ ਹੈ।
ਪੈਸੇ ਸਾਡੇ ਉਨੇ ਹੀ ਹੁੰਦੇ ਆ, ਪਰ ਸਾਨੂੰ ਇੱਥੇ ਟੈਕਸ ਵੱਧ ਭਰਨਾ ਪੈਂਦਾ। ਆਪਾਂ ਜੇ ਐਂਡ ਕੇ ਚਲੇ ਜਾਈਏ, ਸਾਨੂੰ ਟੈਕਸ ਘੱਟ ਆ।
ਜੀ।
ਦੂਜੀ ਗੱਲ ਇਹ, ਜੇ ਸਾਡਾ ਟੂਰਿਸਟ ਆਉਂਦਾ ਜਾਂ ਲੋਕਲ ਵਾਲੇ ਆ ਸਾਡੇ ਸਾਡੇ ਬੰਦੇ ਸ੍ਰੀਨਗਰ ਜਾਣਗੇ ਤੇ ਸਾਲ 'ਚ ਇੱਕ ਵਾਰੀ।
ਜੀ।
ਜੇ ਆਪਾਂ ਹਿਮਾਚਲ 'ਚ ਲੈ ਲਈਏ ਤੇ ਮਹੀਨੇ 'ਚ ਚਾਰ ਵਾਰੀ ਵੀ ਜਾ ਸਕਦੇ ਆ। ਸੈਟਰਡੇ ਸੰਡੇ ਛੁੱਟੀ ਹੁੰਦੀ ਆ। ਸਾਡੇ ਇੱਥੋਂ ਡੇਢ ਸੌ ਕਿਲੋਮੀਟਰ ਡਲਹੌਜੀ, ਡੇਢ ਸੌ ਧਰਮਸ਼ਾਲਾ ਆ, ਜਾ ਸਕਦੇ ਆ।
ਲੋਕਲ ਕਰ ਲੋਕਲ ਕਰਕੇ।
ਇਹਨਾਂ ਦਾ ਹੀ ਫਾਇਦਾ, ਸਾਡਾ ਤੇ ਜਿਹੜਾ ਹੈਗਾ ਹੀ ਹੈਗਾ, ਸਾਡੀ ਗੱਡੀ ਜਾਣੀ ਹੈ, ਇਹਨਾਂ ਦਾ ਵੀ ਫਾਇਦਾ। ਉਹ ਕੁਛ ਨਾ ਕੁਛ ਤਾਂ ਕਮਾਉਂਦੇ ਹੀ ਆ ਨਾ ਟੂਰਿਸਟ ਤੋਂ।
ਜੀ ਜੀ।
ਤੇ ਜੇ ਸ੍ਰੀਨਗਰ ਜਾਵਾਂਗੇ ਤੇ ਆਪਾਂ ਸਾਲ 'ਚ ਇੱਕ ਵਾਰੀ ਜਾਣਾ, ਇੱਥੇ ਆਪਾਂ ਮਹੀਨੇ 'ਚ ਚਾਰ ਵਾਰੀ ਜਾ ਸਕਦੇ ਆ।
ਜੀ। ਕਿਤੇ ਨਾ ਕਿਤੇ ਨੁਕਸਾਨ ਹੀ ਆ ਉਹਨਾਂ ਦਾ।
ਹਾਂ, ਪਰ ਆਪਾਂ ਇਹਨਾਂ ਨੂੰ ਇਹ ਕਹਿੰਦੇ ਆ ਵੀ ਜਿਹੜੇ ਸ਼ਰਾਰਤੀ ਬੰਦੇ ਨੇ, ਇਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ, ਇਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਤੁਸੀਂ ਇਹ ਜਿਹੜੇ ਟੂਰਿਸਟ ਆ ਰਹੇ ਨੇ, ਜਿੰਨੇ ਧੱਕਾ ਕੀਤਾ ਉਹਨੂੰ ਆਹ ਸਜ਼ਾ ਮਿਲਣੀ ਹੈ।
ਸੋ ਗੱਲਬਾਤ ਕੀਤੀ ਹੈ ਜੀ, ਬੜੀ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰ ਨੇ ਜਿਹੜੇ, ਉਹਨਾਂ ਨੂੰ ਨੱਥ ਪਾਈ ਜਾਏ। ਪ੍ਰਸ਼ਾਸਨ ਵੱਲੋਂ ਵੀ ਪੰਜਾਬ ਅਤੇ ਹਿਮਾਚਲ ਦੀ ਸਰਕਾਰ ਹੈ ਜਿਹੜੀ ਬਹਿ ਕੇ ਇਸ ਮਸਲੇ ਨੂੰ ਹੱਲ ਕਰਨ, ਤਾਂ ਕਿ ਕਿਸੇ ਸਵਾਰੀ ਨੂੰ ਤੇ ਕਿਸੇ ਟੈਕਸੀ ਡਰਾਈਵਰ ਭਰਾ ਨੂੰ ਕੋਈ ਦਿੱਕਤ ਨਾ ਆਵੇ। ਤੇ ਜੇ ਹਿਮਾਚਲ ਦੀ ਗੱਲ ਕਰ ਲਈਏ ਤੇ ਹਿਮਾਚਲ ਦਾ ਜਿਹੜਾ ਇਹ ਬਾਰਡਰ ਖੁੱਲਾ ਹੈ, ਕੋਈ ਰੋਕ ਟੋਕ ਨਹੀਂ ਹੈਗੀ ਪੰਜਾਬ ਦੀਆਂ ਗੱਡੀਆਂ ਨੂੰ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, GURDASPUR.